ਵੀ ਤੁਸੀਂ ਅੱਜ ਰੂਬਰੂ ਹੋਏ ਤੁਹਾਡੇ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਇਹ ਸਾਡੇ ਛੋਟੇ ਭਰਾ, ਸਾਡੇ ਯੂਥ ਦੇ ਲੀਡਰ ਨੇ ਗੋਨੀ ਕੰਸਲ ਜੀ। ਇਹਨਾਂ ਨੇ ਕੱਲ੍ਹ ਅੱਖਾਂ ਦਾ ਇੱਕ ਸਿੰਪਲ ਕੈਂਪ ਲਾਇਆ ਹੋਇਆ ਸੀਗਾ, ਜੋ ਰੂਟੀਨ 'ਚ ਇਹ ਆਪਣੀ ਸਾਂਪਲਾ ਫਾਊਂਡੇਸ਼ਨ ਤੋਂ ਪਿਛਲੇ ਕਈ ਸਾਲਾਂ ਤੋਂ ਲਗਾ ਰਹੇ ਨੇ। ਸਾਂਪਲਾ ਫਾਊਂਡੇਸ਼ਨ ਤੋਂ ਪਿਛਲੇ ਕਈ ਸਾਲਾਂ ਤੋਂ ਲਗਾ ਰਹੇ ਨੇ। ਕੱਲ੍ਹ ਵੀ ਇਹਨਾਂ ਸਿੱਧੂਵਾਲ ਕੈਂਪ ਲਗਾਇਆ ਹੋਇਆ ਸੀ, ਜਿਹਦਾ ਭਾਰਤੀ ਜਨਤਾ ਪਾਰਟੀ ਦੇ ਕੋਈ ਬੈਨਰ ਨਹੀਂ ਸੀ, ਕੋਈ ਉੱਥੇ ਐਸਾ ਕਾਰਕੁਨ ਨਹੀਂ ਸੀ, ਕੋਈ ਰਜਿਸਟਰ ਨਹੀਂ ਸੀ, ਕੋਈ ਐਂਟਰੀ ਨਹੀਂ ਸੀ ਵੀ ਤੁਹਾਡਾ ਬਾਇਓਡਾਟਾ ਚੋਰੀ, ਜਿਹੜਾ ਇਹ ਅੱਜ ਕੱਲ੍ਹ ਕਹਿ ਰਹੇ ਨੇ ਬਾਇਓਡਾਟਾ ਚੋਰੀ ਦਾ।
ਹੂੰ ਬਿਲਕੁਲ।
ਉੱਥੇ ਅੱਖਾਂ ਦਾ ਕੈਂਪ ਹੈ, ਰੂਟੀਨ 'ਚ ਲੱਗ ਰਹੇ ਨੇ, ਟੈਸਟ ਹੋ ਰਹੇ ਤੇ ਆਪਰੇਸ਼ਨ ਹੋਣਾ। ਪਤਾ ਨਹੀਂ ਕਿਉਂ ਇੰਨਾ ਡਰੇ ਹੋਏ ਨੇ ਇਹ ਆ ਝਾੜੂ ਪੋਚੇ ਵਾਲੀ ਸਰਕਾਰ ਵਾਲੇ, ਵੀ ਇਹ ਪਹਿਲਾਂ ਤਾਂ ਬੀਜੇਪੀ ਦੇ ਕੈਂਪਾਂ ਨੂੰ ਰੋਕ ਰਹੇ ਸੀ, ਹੁਣ ਇਹ ਲੋਕ ਸੁਵਿਧਾ, ਲੋਕ ਹਿੱਤ ਜਿਹੜੇ ਕੈਂਪ ਲੱਗ ਰਹੇ ਨੇ, ਇਹ ਉਹਨਾਂ ਨੂੰ ਵੀ ਰੋਕਣ ਲੱਗ ਗਏ।
ਯਾਰ, ਤੂੰ ਨੀਚੇ ਥੋੜਾ ਜਿਹਾ ਬਾਹਰ ਜਾ ਕਰ।
ਦਰਅਸਲ ਨਾ ਇਹ ਘਬਰਾ ਗਏ, ਇਹ ਘਬਰਾ ਗਏ ਕਿ ਬੀਜੇਪੀ ਪਿੰਡਾਂ 'ਚ ਚਲੀ ਗਈ, ਸਰਕਾਰ ਬੈਕਫੁੱਟ ਤੇ ਆ ਗਈ ਲੈਂਡ ਪੂਲਿੰਗ ਦੇ ਮਾਮਲੇ 'ਚ, ਕਿਸਾਨ ਇਹਨਾਂ ਦੇ ਐਂਟੀ ਹੋ ਗਏ, ਵਪਾਰੀ ਇਹਨਾਂ ਦੇ ਐਂਟੀ ਹੋ ਗਏ, ਉਹ ਤੋਂ ਘਬਰਾ ਗਈ। ਅਸੀਂ ਪਿੰਡਾਂ 'ਚ ਆਪਣੇ ਕੈਂਪ ਲਾਉਣ ਲੱਗ ਗਏ, ਲੋਕ ਸੁਵਿਧਾ ਦੇ ਕੈਂਪ ਲਾਉਣ ਲੱਗ ਗਏ, ਬੁਢਾਪਾ ਪੈਨਸ਼ਨਾਂ ਦੇ, ਕਿਸਾਨ ਨਿਧੀ ਯੋਜਨਾ ਦੇ, ਵਿਧਵਾ ਪੈਨਸ਼ਨਾਂ ਦੇ, ਬਾਲਿਆਂ ਵਾਲੀਆਂ ਛੱਤਾਂ ਦੇ ਅਸੀਂ ਕੈਂਪ ਲਗਾਉਣ ਲੱਗ ਗਏ। ਉਹ ਤੋਂ ਬਾਅਦ ਸਰਕਾਰ ਬਹੁਤ ਜ਼ਿਆਦਾ ਡਰ ਡਰ 'ਚ ਆਈ ਹੋਈ ਹੈ। ਝੂਠੇ ਬਿਆਨ ਦੇ ਰਹੇ ਨੇ ਵੀ ਬੀਜੇਪੀ ਲੋਕਾਂ ਦਾ ਡਾਟਾ ਚੋਰੀ ਕਰ ਰਹੀ ਹੈ। ਭਾਈ, ਤੁਸੀਂ ਗਰੰਟੀਆਂ ਭਰੀਆਂ ਸੀਗੀਆਂ ਹਜ਼ਾਰ ਹਜ਼ਾਰ ਰੁਪਏ ਜਨਾਨੀਆਂ ਦੀਆਂ, ਲੋਕਾਂ ਦੀ, ਲੇਡੀਜ਼ ਦੀਆਂ ਪੰਜਾਬ 'ਚ, ਤਾਂ ਤੁਸੀਂ ਇਹਦਾ ਡਾਟਾ ਚੋਰੀ ਕੀਤਾ ਉਹਨਾਂ ਦਾ ਲੋਕਾਂ ਦਾ। ਬੁਢਾਪਾ ਪੈਨਸ਼ਨ ਭਰਦੇ ਆ, ਵਿਧਵਾ ਪੈਨਸ਼ਨ ਤੁਸੀਂ ਫਾਰਮ ਭਰਦੇ ਹੋ, ਅਕਾਊਂਟ ਡਿਟੇਲ ਲੈਂਦੇ ਹੋ, I D proof ਲੈਂਦੇ ਹੋ। ਇਹ ਇੱਕ ਸਰਕਾਰ ਦੇ ਸੈਂਟਰ ਦੇ ਜਾਂ ਸਟੇਟ ਗੌਰਮੈਂਟ ਦੇ ਇੱਕ ਪ੍ਰੋਟੋਕੋਲ ਹੈ ਵੀ ਡਿਟੇਲ ਲੈਣੀ ਹੈ, ਤੁਹਾਡੇ ਅਕਾਊਂਟ 'ਚ ਪੈਨਸ਼ਨ ਆਉਣੀ ਹੈ, ਤੁਹਾਡੇ ਅਕਾਊਂਟ 'ਚ ਆਯੁਸ਼ਮਾਨ ਦਾ ਆਉਣਾ, ਤਾਂ ਤੁਸੀਂ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ, ਤੁਹਾਡਾ ਬਾਇਓਡਾਟਾ ਚੋਰੀ ਹੋ ਰਿਹਾ। ਸਰਟੀਫਾਈ ਬੰਦੇ ਨੇ, ਸੈਂਟਰ ਗੌਰਮੈਂਟ ਦੇ ਬੰਦੇ ਨੇ, ਸੈਂਟਰ ਗੌਰਮੈਂਟ ਦੇ ਸੁਵਿਧਾ ਨੇ। ਹੁਣ ਤੁਸੀਂ ਇੱਕ ਕੱਲ੍ਹ ਦਾ ਤੁਹਾਡੇ ਫਾਈਨਾਂਸ ਮਿਨਿਸਟਰ ਵੀ ਆਏ ਹੋਏ ਸੀ, ਤੁਸੀਂ ਇੱਕ ਨਵਾਂ ਫੰਡਾ ਖੜ੍ਹਾ ਕਰ ਲਿਆ ਵੀ ਇਹ ਤਾਂ ਜੀ ਸੈਂਟਰ ਗੌਰਮੈਂਟ ਕਾਰਡ ਕੱਟ ਰਹੀ ਹੈ, ਰਾਸ਼ਨ ਕਾਰਡ ਕੱਟ ਰਹੀ ਹੈ। ਭਾਈ, ਸੈਂਟਰ ਗੌਰਮੈਂਟ ਕੋਈ ਰਾਸ਼ਨ ਕਾਰਡ ਨਹੀਂ ਕਿਸੇ ਦਾ ਕੱਟ ਰਹੀ। ਮੈਂ ਕਹਿ ਜੀ ਜ਼ਿਲ੍ਹਾ ਪ੍ਰਧਾਨ ਭਾਜਪਾ ਦਾ ਹੁੰਦੇ ਹੋਏ ਆਪਣੀ ਜ਼ਿੰਮੇਵਾਰੀ ਨਾਲ ਕਹਿ ਰਿਹਾ, ਤੁਹਾਡਾ ਆਪਣਾ ਬਾਰਾਂ ਪਰਸੈਂਟ ਹਿੱਸਾ ਹੈ ਰਾਸ਼ਨ ਦਾ, ਗਰੀਬਾਂ ਨੂੰ ਦੇਣ ਦਾ, ਤੁਸੀਂ ਪਿਛਲੇ ਤਿੰਨ ਸਾਲ ਤੋਂ ਨਹੀਂ ਦੇ ਰਹੇ। ਤੁਸੀਂ ਆਪਣੀ ਗੱਲ ਦਾ ਜਵਾਬ ਦਿਓ, ਤੁਸੀਂ ਬਾਰਾਂ ਪਰਸੈਂਟ ਆਪਣਾ ਹਿੱਸਾ ਦੇ ਨਹੀਂ ਰਹੇ। ਸੈਂਟਰ ਪਿਛਲੇ ਤਿੰਨ ਸਾਲ ਤੋਂ ਤੁਹਾਡੀ ਜਿਹੜੀ ਘਟੀਆ ਕਾਰਗੁਜ਼ਾਰੀ ਹੈ, ਉਹ ਆਪਣਾ ਹਿੱਸਾ ਦੇ ਕੇ ਪੂਰਾ ਕਰਦੀ। ਅਠਾਸੀ ਪਰਸੈਂਟ ਸੈਂਟਰ ਨੇ ਦੇਣਾ, ਬਾਰਾਂ ਪਰਸੈਂਟ ਤੁਸੀਂ ਦੇਣਾ। ਤੁਸੀਂ ਆਪਣਾ ਬਾਰਾਂ ਦੇ ਨਹੀਂ ਰਹੇ। ਤੁਸੀਂ ਉਹਨੂੰ ਬਚਾਉਣ ਲਈ ਕਦੇ ਕੋਈ ਬਹਾਨੇ ਕੱਢਦੇ ਹੋ, ਕਦੇ ਕੋਈ ਬਹਾਨੇ ਕੱਢਦੇ ਹੋ, ਕਦੇ ਕੋਈ ਬਹਾਨੇ ਕੱਢਦੇ ਹੋ। ਬੇਸਿਕਲੀ ਨਾ ਤੁਹਾਨੂੰ ਸਰਕਾਰ ਚਲਾਉਣੀ ਆ ਰਹੀ ਹੈ, ਨਾ ਤੁਹਾਡੀ ਸਰਕਾਰ ਚੱਲ ਰਹੀ ਹੈ। ਜਦੋਂ ਗਰੀਬ ਆਦਮੀ ਤੁਹਾਨੂੰ ਕੁਐਸਚਨ ਪੁੱਛਦਾ ਹੈ ਵੀ ਸਾਡਾ ਰਾਸ਼ਨ ਕੱਟ ਗਿਆ, ਇੱਕ ਘਰ 'ਚ ਚਾਰ ਮੈਂਬਰ ਹੈ, ਕਦੇ ਇੱਕ ਦਾ ਖਾ ਗਏ, ਕਦੇ ਦੂਜੇ ਦਾ ਖਾ ਗਏ, ਤੀਜੇ ਦਾ ਖਾ ਗਏ, ਕਿਉਂਕਿ ਮੇਰੇ ਵਾਰਡ 'ਚ ਇੱਕ ਬਸਤੀ ਹੈ ਬਹੁਤ ਵੱਡੀ, ਉਹ 'ਚ ਚਾਰ ਹਜ਼ਾਰ ਮਤਲਬ ਬੰਦੇ ਰਹਿੰਦੇ ਨੇ, ਉਹਦੀ ਦੋ ਹਜ਼ਾਰ ਇੱਕੀ ਸੌ ਵੋਟ ਹੈ। ਤੁਸੀਂ ਹਰ ਘਰ 'ਚ ਇੱਕ ਦੋ ਬੰਦੇ ਹਰ ਹਰ ਮਹੀਨੇ ਰਾਸ਼ਨ ਖਾ ਰਹੇ ਹੋ, ਇਹ ਕਹਿ ਕੇ ਵੀ ਭਾਈ ਅੱਜ ਉਹ ਹੋ ਰਹੇ ਨੇ, ਅੱਜ ਉਹ ਹੋ ਰਹੇ ਨੇ, ਅੱਜ ਉੱਥੇ, ਅੱਜ ਕੱਟ ਗਿਆ, ਅੱਜ ਨਾ ਕੱਟ ਗਿਆ, ਅੱਜ ਕੱਲ੍ਹ ਸਰਕਾਰ ਤੋਂ ਨਹੀਂ ਆਇਆ। ਬੇਸਿਕਲੀ ਤੁਸੀਂ ਆਪਣਾ ਹਿੱਸਾ ਹੀ ਨਹੀਂ ਦੇ ਰਹੇ। ਅਠਾਸੀ ਪਰਸੈਂਟ ਜਿਹੜੀ ਸਰਕਾਰ ਨੇ ਹਿੱਸਾ ਦੇਣਾ ਹੈ, ਉਹਨੇ ਕੇ ਵਾਈ ਸੀ ਚੈੱਕ ਕਰਨਾ ਹੀ ਕਰਨਾ ਹੈ। ਉਹਨੇ ਜਿਹਨੇ ਅਠਾਸੀ ਪਰਸੈਂਟ ਦੇਣਾ ਹੈ, ਜਿਹਨੇ ਲੋਕਾਂ ਨੂੰ ਮਦਦ ਕਰਨੀ ਹੈ, ਉਹਨੇ ਚੈੱਕ ਵੀ ਕਰਨਾ ਵੀ ਇਹ ਸਹੀ ਜਾ ਰਿਹਾ ਕਿ ਨਹੀਂ ਜਾ ਰਿਹਾ। ਉਹ ਹਰ ਸਾਲ ਹੁੰਦਾ, ਹਰ ਤਿੰਨ ਸਾਲ ਬਾਅਦ ਹੁੰਦਾ, ਹਰ ਇੱਕ ਸਾਲ ਬਾਅਦ ਹੁੰਦਾ, ਤੁਸੀਂ ਵੀ ਕਰਦੇ ਹੋ, ਸਟੇਟ ਸਰਕਾਰਾਂ ਵੀ ਕਰਦੀਆਂ ਨੇ। ਇਸ ਕਰਕੇ ਤੁਸੀਂ ਲੋਕਾਂ ਨੂੰ ਗੁੰਮਰਾਹ ਨਾ ਕਰੋ। ਤੁਹਾਡੇ ਆਪਣੇ ਬਿਆਨ ਹੀ ਨਹੀਂ ਮਿਲਦੇ। ਸੀਐਮ ਸਾਹਿਬ ਚਾਰ ਲੱਖ ਕਾਰਡ ਕਹਿ ਰਹੇ ਸੀ, ਫਾਈਨਾਂਸ ਮਿਨਿਸਟਰ ਸਾਹਿਬ ਬੱਤੀ ਲੱਖ ਬੰਦਾ ਕਹਿਣ ਲੱਗੇ, ਕੱਲ੍ਹ ਅਮਨ ਅਰੋੜਾ ਜੀ ਪੈਂਹਠ ਲੱਖ ਹੀ ਕਹਿਣ ਲੱਗੇ। ਤੁਸੀਂ ਪਹਿਲਾਂ ਨੁਮਾਇੰਦੇ ਹੋ ਸਰਕਾਰ ਦੇ, ਤੁਸੀਂ ਇੱਕ ਪਹਿਲਾਂ ਬਾਇਓਡਾਟਾ ਸਹੀ ਇਕੱਠਾ ਕਰੋ।
ਕਿਉਂਕਿ ਕੱਲ੍ਹ ਹਰਪਾਲ ਚੀਮਾ ਪਟਿਆਲੇ ਪਹੁੰਚੇ, ਉਹਨਾਂ ਵੱਲੋਂ ਕਿਹਾ ਗਿਆ ਕਿ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਨੂੰ ਲੈ ਕੇ ਜਿਹੜੀ ਆ ਹੁਣ ਇਹ ਹਲਚਲ ਕਰਨੀ ਸ਼ੁਰੂ ਕਰਤੀ ਹੈ ਬੀਜੇਪੀ ਨੇ ਕਿ ਵੋਟਾਂ ਉਧਰੋਂ ਕੱਟਣਗੇ।
ਕੋਕਾ
ਕਦੇ ਨਹੀਂ ਐਂ ਹੁੰਦਾ ਹੁੰਦਾ। ਮੈਂ ਡੀਸੀ ਸਾਹਿਬ ਦੀ ਪਰਸੋਂ ਮੀਟਿੰਗ ਅਟੈਂਡ ਕਰਕੇ ਆਇਆ। ਮੈਂ ਇਹਨਾਂ ਦੀ ਗੱਲ ਦਾ ਤੁਹਾਨੂੰ ਜਵਾਬ ਦੇਣਾ, ਤੁਸੀਂ ਪੁੱਛ ਰਹੇ ਹੋ ਮੇਰੇ ਤੋਂ। ਇਹਨਾਂ ਦੇ ਬੀਐਲਓਜ਼ ਪਿਛਲੇ ਕਈ ਸਾਲਾਂ ਤੋਂ ਹਰ ਇਲੈਕਸ਼ਨ ਬੀਐਲਓਜ਼ ਲੱਗਦੇ ਨੇ, ਸਰਕਾਰੀ ਬੰਦੇ ਹੁੰਦੇ ਨੇ। ਉਹਨਾਂ ਨੇ ਵੋਟਾਂ ਬਣਾਉਣੀਆਂ ਹੁੰਦੀਆਂ ਨੇ, ਉਹਨਾਂ ਨੇ ਵੋਟਾਂ ਕੱਟਣੀਆਂ ਹੁੰਦੀਆਂ ਨੇ, ਉਹ 'ਚ ਸੈਂਟਰ ਦਾ ਕੋਈ ਲੈਣ ਦੇਣ ਨਹੀਂ ਹੁੰਦਾ। ਇਹਨਾਂ ਦੀ ਸਰਕਾਰ ਹੈ, ਇਹਨਾਂ ਦੇ ਮੁਲਾਜ਼ਮ ਨੇ। ਉਹਨਾਂ ਨੇ ਸਗੋਂ ਵੀ ਇਹਨਾਂ ਤੋਂ ਕੰਮ ਨਹੀਂ ਹੋ ਰਿਹਾ ਸਰਕਾਰ ਦੇ ਬੰਦਿਆਂ ਤੋਂ, ਡੀਸੀ ਨੇ ਸਾਰੀਆਂ ਪਾਰਟੀਆਂ ਦੇ ਇੱਕ ਇੱਕ ਬੀਐਲਓ ਬੂਥ ਏਜੰਟ ਆਪ ਮੰਗ ਲਿਆ। ਮੈਂ ਸਾਰੀ ਮੀਟਿੰਗਾਂ ਅਟੈਂਡ ਕਰਦਾ ਰਿਹਾ ਵੀ ਸਾਡੇ ਬੀਐਲਓ ਨਾਲ ਇੱਕ ਇੱਕ ਪ੍ਰਾਈਵੇਟ ਬੰਦਾ ਤੁਸੀਂ ਆਪਣਾ ਪਾਰਟੀਆਂ ਦਾ ਲਾ ਦਿਓ, ਤਾਂ ਕਿ ਜਿਹੜੀਆਂ ਵੋਟਾਂ ਕੱਟੀਆਂ ਰਹਿ ਗਈਆਂ, ਗਲਤ ਰਹਿ ਗਈਆਂ, ਬਣਨੋਂ ਰਹਿ ਗਈਆਂ, ਉਹ ਸਾਰੀਆਂ ਅਸੀਂ ਦਰੁਸਤ ਕਰ ਲਈਏ। ਇੱਕ ਰੂਟੀਨ ਪ੍ਰੋਸੈਸ ਹੈ, ਨਾ ਤਾਂ ਸੈਂਟਰ ਦਾ ਕੋਈ ਲੈਣ ਦੇਣ ਇਹ 'ਚ। ਫਿਰ ਇਹਨਾਂ ਦੀ ਸਰਕਾਰ ਹੈ, ਡੇਢ ਸਾਲ ਇਹਨਾਂ ਦਾ ਪਿਆ ਹੈ। ਭਾਰਤੀ ਜਨਤਾ ਪਾਰਟੀ ਗਰਾਊਂਡ ਤੇ ਕੰਮ ਕਰ ਰਹੀ ਹੈ, ਆਪਣੀ ਵੋਟਾਂ ਲਈ ਕੰਮ ਕਰ ਰਹੇ ਸੀ, ਪਰ ਗਰਾਊਂਡ ਤੇ ਲੋਕ ਹਿੱਤ 'ਚ ਕੰਮ ਕਰ ਰਹੇ, ਗਰੀਬਾਂ ਲਈ ਕੰਮ ਕਰ ਰਹੇ ਸੀ।
ਕੋਕਾ ਜੀ, ਲਗਾਤਾਰ ਕੱਲ੍ਹ ਜਿਵੇਂ ਅਹ, ਹਰਪਾਲ ਚੀਮਾ ਨੇ ਤੁਹਾਡੇ ਤੇ ਸਿੱਧਾ ਨਿਸ਼ਾਨੇ ਦੇ ਉਹਨਾਂ ਨੇ ਕਿਹਾ ਕਿ ਜਿਹੜਾ ਡਾਟਾ ਹੈਗਾ, ਆਧਾਰ ਕਾਰਡ ਹੈ, ਉਹ ਬੀਜੇਪੀ ਲੈ ਰਹੀ ਹੈ ਤੇ ਉਸ ਨੂੰ ਲੀਕ ਕਰ ਰਹੀ ਹੈ। ਲੀਕ ਦਾ ਮਤਲਬ ਕਿ ਉਹ ਡਾਟਾ ਪਾਕਿਸਤਾਨ ਵੀ ਦੇ ਸਕਦੀ ਹੈ। ਸਿੱਧਾ ਇਲਜ਼ਾਮ ਲਾਇਆ। ਲੱਗਦਾ ਕਿ ਬੀਜੇਪੀ ਇੱਕ ਤਰੀਕੇ ਨਾਲ ਦੇਸ਼ ਧਰੋਹ ਦਾ ਕੰਮ ਕਰ ਰਹੀ ਹੈ।
ਇਹਨਾਂ ਨੂੰ ਸਮਝ ਆਉਣੀ ਚਾਹੀਦੀ ਹੈ ਵੀ ਸਟੇ ਸੈਂਟਰ ਗੌਰਮੈਂਟ ਤੁਹਾਨੂੰ ਤਾਂ ਦੇਸ਼ ਧਰੋਹ ਕਰਨ ਤੋਂ ਰੋਕ ਰਹੀ ਹੈ ਸੈਂਟਰ ਗੌਰਮੈਂਟ, ਕੋਈ ਡਾਟਾ ਇਕੱਠਾ ਨਹੀਂ ਕਰ ਰਹੀ ਐਸਾ। ਨਾਲੇ ਇਹਨਾਂ ਨੂੰ ਗੱਲ ਕਰਨ ਦਾ ਸਿਸਟਮ ਹੀ ਨਹੀਂ ਪਤਾ ਚੀਮਾ ਸਾਹਿਬ ਨੂੰ। ਠੀਕ ਹੈ, ਫਾਈਨਾਂਸ ਮਿਨਿਸਟਰ ਬਣਾ ਦੇ ਪਾਰਟੀ ਨੇ ਇੱਕ, ਇਹਨਾਂ ਨੂੰ ਕੱਖ ਨਹੀਂ ਪਤਾ, ਇਹਨਾਂ ਨੂੰ ਕੋਈ ਸਟੇਟ ਬਾਰੇ ਨਹੀਂ ਪਤਾ, ਕੋਈ ਸੈਂਟਰ ਦੀ ਸਕੀਮਾਂ ਬਾਰੇ ਨਹੀਂ ਪਤਾ, ਇਹਨਾਂ ਨੂੰ ਸਿਰਫ ਬੋਲਣਾ ਆਉਂਦਾ। ਮੈਂ ਪਹਿਲਾਂ ਇਹਨਾਂ ਦੇ ਆਪਣੇ ਮਹਿਕਮੇ ਦੀ ਗੱਲ ਕਰ ਲੈਣਾ, ਐਕਸਾਈਜ਼ ਮਹਿਕਮਾ ਵੀ ਇਹਨਾਂ ਦੇ ਅੰਡਰ ਆਉਂਦਾ। ਸਭ ਤੋਂ ਪਹਿਲਾਂ ਇਹ ਗੱਲਾਂ ਇਹੀ ਕਰਦੇ ਸੀ ਤੀਹ ਹਜ਼ਾਰ ਕਰੋੜ ਦੀ ਐਕਸਾਈਜ਼ ਦੀਆਂ। ਤਿੰਨ ਸਾਲ ਹੋ ਗਏ ਐਕਸਾਈਜ਼ ਦਸ ਹਜ਼ਾਰ ਕਰੋੜ ਨਹੀਂ ਟੱਪਿਆ। ਜਦੋਂ ਸਰਕਾਰ ਨੇ ਛੱਡਿਆ ਸੀਗਾ ਉਦੋਂ ਇਕਿਆਸੀ ਸੌ ਕਰੋੜ ਤੇ ਛੱਡਿਆ ਸੀਗਾ ਪਿਛਲੀ ਸਰਕਾਰ ਨੇ। ਇਹ ਤਿੰਨ ਸਾਲਾਂ 'ਚ, ਸਾਢੇ ਤਿੰਨ ਸਾਲ 'ਚ ਇਹ ਦਸ ਹਜ਼ਾਰ ਕਰੋੜ ਤੇ ਨਹੀਂ ਆ ਪਾਏ ਹਜੇ। ਅਜੇ ਐਕਸਟਰਾ ਪੱਚੀ ਹਜ਼ਾਰ ਕਰੋੜ ਦੀਆਂ ਗੱਲਾਂ ਤਾਂ ਬੜੀ ਦੂਰ ਦੀਆਂ ਗੱਲਾਂ ਨੇ।
ਪ੍ਰਧਾਨ ਜੀ, ਇੱਕ ਚੀਜ਼ ਹੈ ਵੀ ਕਿਤੇ ਨਾ ਕਿਤੇ ਪੰਜਾਬ ਦੇ ਅੰਦਰ ਜੇਕਰ ਦੇਖਿਆ ਜਾਏ, ਮੌਜੂਦਾ ਸਰਕਾਰ ਹੈ, ਡੇਢ ਸਾਲ ਰਹਿ ਗਿਆ ਜਿੱਦਾਂ, ਤਾਂ ਕੀ ਲੱਗਦਾ ਵੀ ਉਹ ਅਕਾਲੀ ਦਲ ਕਾਂਗਰਸ ਨੂੰ ਛੱਡ ਕੇ ਭਾਜਪਾ ਦੇ ਪਿੱਛੇ ਪੈ ਗਈ?
ਮੋਬਾਈਲ ਬੰਦ ਕਰ ਮੋਬਾਈਲ।
ਇਸ ਤਰ੍ਹਾਂ ਲੱਗ ਰਿਹਾ ਵੀ ਜਿਵੇਂ ਭਾਜਪਾ ਦਾ ਪ੍ਰਭਾਵ ਬਣ ਰਿਹਾ ਪੰਜਾਬ ਦੇ ਅੰਦਰ, ਕੀ ਲੱਗਦਾ?
ਇਹ ਇਹਨਾਂ ਇਹਨਾਂ ਨੂੰ ਸਮਝ ਆਉਣ ਲੱਗ ਗਈ ਜਦੋਂ ਲੈਂਡ ਪੂਲਿੰਗ ਪਿੱਛੇ ਭਾਜਪਾ ਨੇ ਬੜਾ ਸੁੱਖ ਸਖਤ ਰੁਖ ਅਪਣਾਇਆ, ਇਹਨਾਂ ਨੂੰ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣੀ ਪਈ। ਇਹਨਾਂ ਨੂੰ ਲੱਗਦਾ ਸੀਗਾ ਵੀ ਅਸੀਂ ਕਿਸਾਨ ਕਿਸਾਨਾਂ ਨੂੰ ਦੋ ਫਾੜ ਕਰਕੇ ਬੀਜੇਪੀ ਦੇ ਪਿੱਛੇ ਪਾਈ ਰੱਖਾਂਗੇ, ਲੇਕਿਨ ਹੁਣ ਉਹ ਜ਼ਿਮੀਂਦਾਰ ਭਾਈ ਸਾਡੇ ਕਿਸਾਨ ਭਰਾ ਵੀ ਸਮਝ ਗਏ ਵੀ ਸਾਰਾ ਕਰਿਆ ਧਰ ਧਰਿਆ ਇਹ ਪੰਜਾਬ ਸਰਕਾਰ ਦਾ ਹੀ ਹੈ। ਇਹਨਾਂ ਨੂੰ ਵਕਤ ਪੈ ਗਿਆ ਹੁਣ ਵੀ ਬੀਜੇਪੀ ਪਿੰਡਾਂ 'ਚ ਜਾਣ ਲੱਗ ਗਈ, ਪਿੰਡਾਂ 'ਚ ਮੀਟਿੰਗਾਂ ਹੋਣ ਲੱਗ ਗਈਆਂ, ਪਿੰਡਾਂ 'ਚ ਲੋਕ ਨਾਲ ਜੁੜਨ ਲੱਗ ਗਏ, ਇਹ ਘਬਰਾਏ ਪਏ ਨੇ। ਦੋ ਹਜ਼ਾਰ ਸਤਾਈ 'ਚ ਇੱਕ ਸੌ ਦਸ ਪਰਸੈਂਟ ਪਿੰਡਾਂ ਦੀ ਸਰਕਾਰ ਬਣੂਗੀ।
ਕਿਉਂਕਿ ਲੱਗਦਾ ਨੀਵੇਂ ਪੱਧਰ ਦੀ ਰਾਜਨੀਤੀ ਹੋ ਰਹੀ ਹੈ, ਬਿਲਕੁਲ ਗਿਰੀ ਸੋਚ ਨਾਲ ਲੈ ਕੇ ਚੱਲ ਰਹੇ, ਜਿਸ ਤਰੀਕੇ ਨਾਲ ਕੈਂਪ ਵੀ ਨਹੀਂ ਲੱਗਣ ਦਿੱਤੇ ਜਾ ਰਹੇ ਤੇ ਹੋਰ ਸਮਾਜ ਸੇਵਾ ਦੇ ਤੌਰ ਤੇ ਲੋਕ ਕੰਮ ਕਰ ਰਹੇ ਆ, ਉਹ ਵੀ ਰੋਕੇ ਜਾ ਰਹੇ ਆ।
ਮੈਂ ਤੁਹਾਨੂੰ ਕਹਿ ਕੇ ਹਟਿਆ ਵੀ ਚੱਲ ਬੀਜੇਪੀ ਦੇ ਕੈਂਪ ਤਾਂ ਰੋਕ ਰਹੇ ਨੇ ਇਹ
ਡਰ ਹੈ ਨਾ।
ਹੂੰ
ਵੀ ਬਾਇਓਡਾਟਾ ਇਕੱਠਾ ਕਰਦੇ ਬਹਾਨੇ, ਜਿਹੜੇ ਗਰੀਬ ਆਦਮੀ ਦੇ ਅੱਖਾਂ ਦੇ ਕੈਂਪ ਲੱਗ ਰਹੇ ਨੇ, ਇੱਕ ਅੱਖ ਦਾ ਆਪਰੇਸ਼ਨ ਕਰਾਉਣ ਤੇ ਅੱਸੀ ਤੋਂ ਨੱਬੇ ਹਜ਼ਾਰ ਰੁਪਏ ਲੱਗਦਾ।
ਹੂੰ
ਇੱਕ ਨੋਨ ਪੋਲੀਟੀਕਲ ਕੈਂਪ ਆ, ਉਹ ਗਰੀਬਾਂ ਲਈ ਕੈਂਪ ਹੈ, ਉਹ ਹਰ ਮਹੀਨੇ ਲੱਗ ਰਹੇ ਨੇ, ਪਿਛਲੇ ਕਈ ਸਾਲ ਤੋਂ ਲੱਗ ਰਹੇ ਨੇ, ਤੁਸੀਂ ਉਹ ਵੀ ਰੋਕਣ ਲੱਗ ਗਏ।
ਹੂੰ ਹੂੰ ਕਾਰਨ ਕੀ ਲੱਗਦਾ ਵੀ ਟਾਰਗੇਟ ਕੀਤਾ ਗਿਆ ਕਾਂਸਲ ਸਾਹਿਬ ਨੂੰ ਉਸ ਟਾਈਮ?
ਇਕੱਲੇ ਕਾਂਸਲ ਸਾਹਿਬ ਦੀ ਮੈਂ ਗੱਲ ਨਹੀਂ ਕਰਦਾ, ਟਾਰਗੇਟ ਤਾਂ ਇਹਨਾਂ ਨੇ ਹਰ ਗਰੀਬ ਦਾ ਜਿਹੜਾ ਕੰਮ ਹੋ ਰਿਹਾ ਉਹਨੂੰ ਟਾਰਗੇਟ ਕਰ ਰਹੇ ਨੇ, ਬੀਜੇਪੀ ਦਾ ਨਾਮ ਲੈ ਕੇ ਕਰ ਰਹੇ ਨੇ।
ਹੂੰ ਹੂੰ
ਜਦੋਂ ਕੱਲ੍ਹ ਦੇ ਕੈਂਪ ਵਿੱਚ ਕੋਈ ਬੀਜੇਪੀ ਦਾ ਕੋਈ ਡਾਟਾ ਨੋਟ ਨਹੀਂ ਹੋ ਰਿਹਾ ਸੀ, ਉੱਥੇ ਕੋਈ ਰਜਿਸਟਰ ਨਹੀਂ ਲੱਗਿਆ ਹੋਇਆ ਸੀ, ਸਿਰਫ ਡਾਕਟਰ ਬੈਠੇ ਸੀ, ਅੱਖਾਂ ਦੇ ਚੈੱਕਅਪ ਕਰ ਰਹੇ ਸੀ ਤੇ ਉਹਨਾਂ ਨੂੰ ਦਵਾਈ ਦੇ ਰਹੇ ਸੀ।
ਹੂੰ
ਪਰ ਜੇ ਆਮ ਜਨਤਾ ਨੂੰ ਸਹੂਲਤ ਦੇਣੀ ਹੋਵੇ ਤਾਂ ਉਹਦੇ ਵਾਸਤੇ ਕੀ ਸਰਕਾਰ ਨੂੰ ਡਾਟਾ ਦੀ ਲੋੜ ਪੈਂਦੀ ਹੈ ਕਿ ਨਹੀਂ?
ਬਸ ਠੀਕ ਹੈ।
ਜਦ ਤੱਕ ਲੋਕਾਂ ਦਾ ਡਾਟਾ ਹੀ, ਆਮ ਜਨਤਾ ਦਾ ਡਾਟਾ ਸਰਕਾਰ ਕੋਲ ਨਹੀਂ ਪਹੁੰਚੇਗਾ, ਉਹ ਯੋਜਨਾਵਾਂ ਦੇ ਵਿੱਚ ਕਿਵੇਂ ਬੰਦਿਆਂ ਨੂੰ ਸ਼ਾਮਲ ਕਰੇਗੀ?
ਮੈਂ ਹਾਂ ਉਰੇ ਆਓ ਤੁਸੀਂ। ਜਦੋਂ ਵੀ ਸਰਕਾਰ ਨੇ ਕੋਈ ਤੁਹਾਨੂੰ ਮਦਦ ਦੇਣੀ ਹੈ, ਮਾਲੀ ਮਦਦ ਦੇਣੀ ਹੈ, ਤੁਹਾਡੇ ਕੋਲ ਕੋਈ ਕੋਈ ਯੋਜਨਾ ਤੁਹਾਨੂੰ ਖਾਤੇ 'ਚ ਪਾਣੀ ਹੈ, ਤਾਂ ਉਹਨਾਂ ਨੂੰ ਬਾਇਓਡਾਟਾ ਤੁਹਾਡਾ ਪੂਰਾ ਡਾਟਾ ਲੈਣਾ ਹੀ ਪੈਣਾ ਹੈ, ਤੁਹਾਡਾ ਅਕਾਊਂਟ ਨੰਬਰ ਵੀ ਲੈਣਾ ਪੈਣਾ, ਤੁਹਾਡਾ I D proof ਵੀ ਲੈਣਾ ਪੈਣਾ। ਤੁਸੀਂ ਬਾਹਰੋਂ ਆ ਕੇ ਕਹੋ ਜੀ ਸਾਨੂੰ ਰਾਸ਼ਨ ਦੇ ਦਿਓ, ਚੀਨੀ ਦੇ ਦਿਓ, ਗੌਰਮੈਂਟ ਕੋਈ ਮਦਦ ਕਰੇ, ਤੁਹਾਡੇ ਆਯੁਸ਼ਮਾਨ ਕਾਰਡ ਬਣਾ ਦਿਓ, ਜਿਵੇਂ ਦਿੱਲੀ 'ਚ ਇਹਨਾਂ ਨੇ ਕੀਤਾ ਸੀਗਾ, ਝੁੱਗੀ ਝੋਪੜੀ ਵਾਲਿਆਂ ਦੇ ਇੱਕ ਇੱਕ ਝੁੱਗੀ ਝੋਪੜੀ 'ਚ ਪੰਦਰਾਂ ਪੰਦਰਾਂ ਵੀਹ ਵੋਟਾਂ ਬਣਾਤੀਆਂ ਸੀਗੀਆਂ, ਜਿਹੜੇ ਪਿੱਛੇ ਦਿੱਲੀ ਸਰਕਾਰ ਦੀਆਂ ਕੱਟੇ ਨੇ, ਉਦੋਂ ਬੜਾ ਰੋਏ ਪਿੱਟੇ ਸੀ ਇਹ।
ਉਦੋਂ ਇੱਕ ਨਲਕੇ ਦੇ ਇੱਕ ਪਾਰਕ ਦੇ ਬਾਹਰ ਕੈਂਪ, ਮਤਲਬ ਝੁੱਗੀ ਬਣਾ ਲਈ, ਉਹ 'ਚ ਚਾਲੀ ਵੋਟਾਂ ਬਣਾਤੀਆਂ ਦੋ ਨੰਬਰ ਦੀਆਂ। ਉਰੇ ਨਹੀਂ ਉਹ ਚੱਲਣਾ ਹੈਗਾ।
ਠੀਕ ਹੈ ਜੀ, ਸਾਹਿਬ ਆ ਜਾਓ ਮਾੜਾ ਜਿਹਾ। ਅਸਾ ਦੀ ਕਰ ਲਓ ਬੈਠ ਮਾਈਕ। ਬੀਤੇ ਦਿਨ ਹੋਇਆ ਕੀ ਹੈ? ਤੁਹਾਡੇ ਵੱਲੋਂ ਇੱਕ ਸਮਾਜ ਸੇਵਾ ਦੇ ਤੌਰ ਤੇ ਕੈਂਪ ਲਗਾਇਆ ਗਿਆ ਸੀ, ਉਸ ਕੈਂਪ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ। ਹੋਇਆ ਕੀ ਹੈ ਕੱਲ ਮੌਕੇ ਦੇ ਉੱਤੇ?
ਕੱਲ੍ਹ ਮੌਕੇ 'ਤੇ ਇਹ ਸਾਰਿਆਂ ਨੂੰ ਪਤਾ ਹੈ ਵੀ ਕਾਂਸਲ ਫਾਊਂਡੇਸ਼ਨ ਤੇ ਡੈਡੀਕੇਟਿਡ ਬ੍ਰਦਰਸ ਗਰੁੱਪ ਮਿਲ ਕੇ ਹ- ਹਰ ਹਫਤੇ ਕਿਤੇ ਨਾ ਕਿਤੇ ਕੋਈ ਨਾ ਕੋਈ ਓਕੇਜ਼ਨ 'ਤੇ ਕੈਂਪ ਲਗਾਉਂਦੀ ਰਹਿੰਦੀ ਹੈ।
ਸਾਹਮਣੇ।
ਪਰ ਕੱਲ੍ਹ ਜਦੋਂ ਅਸੀਂ ਸਿੱਧੂਵਾਲ ਵਿੱਚ ਇਸ ਮੁਹਿੰਮ ਦੇ ਤਹਿਤ ਕੈਂਪ ਲਗਾਇਆ ਤਾਂ ਉੱਥੇ ਅਚਾਨਕ ਹੀ ਜਿੰਨੇ ਵੀ ਪੁਲਿਸ ਵਾਲੇ ਸੀ ਮੌਕੇ 'ਤੇ, S H O Sukhdev C, S H O Bakhshiwal, ਤਾਂ ਉਹਨਾਂ ਨੇ ਆ ਕੇ ਇੱਕ ਗੱਲ ਪੁੱਛੀ ਵੀ ਤੁਹਾਡੇ ਕੋਲ ਪਰਮਿਸ਼ਨ ਹੈਗੀ ਕੈਂਪ ਲਗਾਉਣ ਦੀ? ਤਾਂ ਜਦੋਂ ਅਸੀਂ ਉਹਨਾਂ ਨੂੰ ਪਰਮਿਸ਼ਨ ਬਾਰੇ ਪੁੱਛਿਆ ਵੀ ਕਿਸ ਚੀਜ਼ ਦੀ ਪਰਮਿਸ਼ਨ ਚਾਹੀਦੀ ਹੈ, ਇਹ ਇੱਕ ਸਮਾਜ ਸੇਵੀ ਕੈਂਪ ਹੈ, ਸਮਾਜ ਸੇਵੀ ਸੰਸਥਾ ਹੈ, ਜਿਹਦੇ ਉੱਪਰ ਕੋਈ ਵੀ ਪਾਰਟੀ ਦਾ ਬੈਨਰ ਨਹੀਂ ਸੀਗਾ, ਤਾਂ ਉਹਨਾਂ ਵੱਲੋਂ ਇਹ ਕਹਿ ਕਿਹਾ ਗਿਆ ਵੀ ਸਾਨੂੰ ਡੀ ਸੀ, ਏ ਡੀ ਸੀ ਜਾਂ ਐਸ ਡੀ ਐਮ ਦੀ ਪਰਮਿਸ਼ਨ ਚਾਹੀਦੀ ਹੈ। ਤਾਂ ਮੌਕੇ 'ਤੇ ਹੀ ਜਦੋਂ ਮੈਂ ਐਸ ਡੀ ਐਮ ਸਾਹਿਬ ਨੂੰ ਫੋਨ ਲਾਇਆ ਤਾਂ ਉਹਨਾਂ ਨੇ ਇੱਕੋ ਗੱਲ ਕਹੀ ਵੀ ਇਹ ਸਮਾਜ ਸੇਵੀ ਕੈਂਪ ਲਗਾਉਣ ਲਈ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਪਰਮਿਸ਼ਨ ਦੀ ਲੋੜ ਨਹੀਂ ਹੈਗੀ। ਪਰ ਮੌਕੇ 'ਤੇ ਐਸ ਐਚ ਓ ਨੇ ਕਿਹਾ ਵੀ ਸਾਡੇ ਤਾਂ ਸਾਨੂੰ ਆਕਾ ਨੇ ਕਿਹਾ ਵੀ ਜਿਹੜੇ ਉਹਨਾਂ ਦੇ ਮਾਲਕ ਨੇ ਆਮ ਆਦਮੀ ਪਾਰਟੀ ਵਾਲੇ ਨੇ, ਉਹਨਾਂ ਨੇ ਕਿਹਾ ਚਾਹੇ ਕੋਈ ਗਰੀਬਾਂ ਦੀ ਭਲਾਈ ਲਈ ਸਮਾਜ ਸੇਵੀ ਕੈਂਪ ਹੀ ਕਿਉਂ ਨਹੀਂ ਲੱਗ ਰਿਹਾ, ਉਹਨੂੰ ਵੀ ਬੰਦ ਕਰਾਇਆ ਜਾਵੇ, ਵੀ ਲਾਅ ਐਂਡ ਆਰਡਰ ਦੀ ਸਥਿਤੀ ਹੈ। ਤੇ ਮੈਂ ਤੁਹਾਡੇ ਸਾਰੇ ਪੱਤਰਕਾਰ ਭਰਾਵਾਂ ਦੇ ਮਾਧਿਅਮ ਨਾਲ ਇਹ ਪੁੱਛਣਾ ਚਾਹੁੰਦਾ ਵੀ ਆਹ ਦੋ ਤਰੀਕ ਨੂੰ ਸਿਉਨਾ ਪਿੰਡ ਵਿੱਚ ਕੈਂਸਰ ਕੇਅਰ ਕੈਂਪ ਲਗਾਇਆ ਜਾ ਰਿਹਾ ਹੈ, ਜਿਹਦਾ ਆਹ ਬਰੋਸ਼ਰ ਸਾਰਾ ਸਾਹਮਣੇ ਪਿਆ ਹੈ। ਇਹਦੇ ਵਿੱਚ ਆਪਣੇ ਡਾਕਟਰ ਬਲਵੀਰ, ਸਿਹਤ ਮੰਤਰੀ ਪੰਜਾਬ, ਇਨਵਾਈਟਡ ਨੇ। ਤਾਂ ਇਹ ਵਾਲਾ ਕੈਂਪ ਲਗਾਉਣ ਲਈ ਕਿਤੇ ਵੀ ਲਾਅ ਐਂਡ ਆਰਡਰ ਦੀ ਸਥਿਤੀ ਨਹੀਂ ਦੇਖੀ ਜਾ ਰਹੀ। ਇਹਨਾਂ ਕੋਲ ਕਿਹੜੀ ਪਰਮਿਸ਼ਨ ਹੈ, ਉਹ ਪਰਮਿਸ਼ਨ ਦਿਖਾਣ ਵੀ ਜਿਹਦੇ ਤਹਿਤ ਇਹ ਕੈਂਪ ਲਗਾਇਆ ਜਾ ਰਿਹਾ ਹੈ। ਸਾਡਾ ਇੱਕ ਮੁਫਤ ਆਈ ਚੈੱਕਅਪ ਕੈਂਪ ਸੀ, ਉਹ ਰੋਕਿਆ ਗਿਆ ਤੇ ਸਰੇਆਮ ਫੋਟੋਆਂ ਪਾ ਕੇ, ਬਰੋਸ਼ਰ ਪਾ ਕੇ ਜੀ ਡਾਕਟਰ ਬਲਵੀਰ ਇਨਵਾਈਟਡ ਨੇ, ਤਾਂ ਉਹਦੇ ਕੈਂਪ ਲਗਾਉਣ ਲਈ ਕੋਈ ਵੀ ਲਾਅ ਐਂਡ ਆਰਡਰ ਦੀ ਸਥਿਤੀ ਨਹੀਂ ਬਣਦੀ।
ਮਤਲਬ ਇਹ ਤੁਹਾਡੇ ਨਾਲ ਤਾਂ ਹੋ ਰਿਹਾ ਵੀ ਤੁਸੀਂ ਭਾਜਪਾ ਦੇ ਨਾਲ ਹੋ ਜਾਂ ਭਾਜਪਾ ਦੇ ਕੈਂਪਿੰਗ ਰੋਕੀ ਜਾ ਰਹੀ ਹੈ?
ਕੱਲ ਸਾਹਿਬ
ਦੇਖੋ, ਇਹ ਜੇ ਆਪਾਂ ਕਹੀਏ ਭਾਜਪਾ ਦੀ ਕੈਂਪਿੰਗ ਤੋਂ ਤਾਂ ਇਹਨਾਂ ਨੂੰ ਡਰ ਪਿਆ ਹੀ ਹੋਇਆ ਵੀ ਭਾਜਪਾ ਦੀ ਸਥਿਤੀ ਡੇ ਬਾਈ ਡੇ ਸ਼ਹਿਰ 'ਚ ਵੀ ਪਿੰਡਾਂ 'ਚ ਵੀ ਮਜ਼ਬੂਤ ਹੋ ਰਹੀ ਹੈ। ਜਿਵੇਂ ਕਿ ਕੱਲ੍ਹ ਗੰਗਰੋਲੀ ਜੀ ਸਾਡੇ ਪਟਿਆਲਾ ਜ਼ਿਲ੍ਹੇ ਦਿਹਾਤੀ ਦੇ ਪ੍ਰਧਾਨ ਨੇ, ਉਹਨਾਂ ਨੂੰ ਵੀ ਘਰ 'ਚ ਨਜ਼ਰਬੰਦ ਕੀਤਾ ਗਿਆ ਸੀਗਾ ਜਦੋਂ ਉਹ ਸਮਾਜ ਭਲਾਈ ਦੇ ਕੈਂਪ ਲਾ ਰਹੇ ਹਨ, ਜਿਹਦੇ ਵਿੱਚ ਜਨ ਕਲਿਆਣ ਯੋਜਨਾ ਦੇ ਤਹਿਤ ਭਾਰਤ ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ ਜਿਹੜੀ ਕਿ ਕਿਸਾਨ ਸਨਮਾਨ ਕਾਰਡ, ਈ ਸ਼ਰਮ ਕਾਰਡ, ਆਯੁਸ਼ਮਾਨ ਕਾਰਡ ਤੇ ਹੋਰ ਵੀ ਕਿੰਨੀ ਤਰ੍ਹਾਂ ਦੀ ਸਕੀਮਾਂ ਦਿੱਤੀਆਂ ਜਾ ਰਹੀਆਂ, ਜਿਹਦਾ ਕਿ ਭਗਵੰਤ ਮਾਨ ਸਰਕਾਰ ਵੱਲੋਂ ਸਾਢੇ ਤਿੰਨ ਸਾਲ ਦੇ ਵਿੱਚ ਕੋਈ ਵੀ ਪੰਜਾਬ ਦੇ ਲੋਕਾਂ ਨੂੰ ਬੈਨੀਫਿਟ ਨਹੀਂ ਦਿੱਤਾ ਗਿਆ। ਜੇ ਇਹ ਇੰਨੇ ਨਾਕਾਮ ਨਾ ਹੁੰਦੇ ਤਾਂ ਮੋਦੀ ਜੀ ਨੂੰ ਜਨ ਕਲਿਆਣ ਯੋਜਨਾ ਦੇ ਤਹਿਤ ਪੰਜਾਬ 'ਚ ਪਿੰਡਾਂ ਪਿੰਡਾਂ 'ਚ ਇਹ ਕੈਂਪ ਲਗਾਉਣ ਦੀ ਲੋੜ ਹੀ ਨਾ ਪੈਂਦੀ ਸਮਾਜ ਭਲਾਈ ਲਈ।
ਕੱਲ੍ਹ ਹਰਪਾਲ ਚੀਮਾ ਨੇ ਕਾਨਫਰੰਸ ਕੀਤੀ ਹੈ, ਉਹ ਕਹਿੰਦੇ ਲੱਖਾਂ ਹੀ ਕਾਰਡ ਜਿਹੜੇ ਹੈ ਉਹ ਕੱਟੇ ਜਾ ਰਹੇ ਹੈ ਭਾਜਪਾ ਵੱਲੋਂ। ਕਿੱਦਾਂ ਦੇਖਦੇ ਹੋ?
ਦੇਖੋ, ਜਿਹੜੇ ਇਹਨਾਂ ਨੇ ਗੱਲ ਕੀਤੀ ਹੈ ਵੀ ਲੱਖਾਂ ਕਾਰਡ ਕੱਟੇ ਜਾ ਰਹੇ ਹੈ ਰਾਸ਼ਨ ਕਾਰਡ ਦੇ ਉੱਪਰ, ਇਹਨਾਂ ਨੇ ਗੱਲ ਕੀਤੀ, ਉਹਦੇ ਵਿੱਚ ਜਿਹੜੇ ਇਹਨਾਂ ਨੇ ਫਾਲਤੂ ਕਾਰਡ ਬਣਾਏ ਹੈ, ਜਿੰਨੇ ਵੀ ਫਾਲਤੂ ਆਪਾਂ ਕਹੀਏ ਇਹਨਾਂ ਨੇ ਆਪਣੇ ਵਰਕਰਾਂ ਦੇ ਬਣਾਤੇ ਫ੍ਰੀ 'ਚ ਉਹ ਦੇਣ ਲਈ ਸਹੂਲਤਾਂ, ਜਾਂ ਆਪਾਂ ਕਹੀਏ ਇਹਨਾਂ ਨੇ ਜਿੰਨੇ ਜ਼ਿਮੀਂਦਾਰ ਬੰਦੇ ਆ ਉਹਨਾਂ ਦੇ ਕਾਰਡ ਬਣਾਏ ਹੈ, ਤਾਂ ਉਹ ਬਿਲਕੁਲ ਕੱਟਣਾ ਬਣਦਾ ਵੀ ਹੈ ਅਤੇ ਬਾਕੀ ਨਜਾਇਜ਼ ਕੋਈ ਵੀ ਕਾਰਡ ਨਹੀਂ ਕੱਟ ਰਹੀ ਭਾਰਤੀ ਜਨਤਾ ਪਾਰਟੀ।
ਹਾਂ, ਕੇਵਾਈਸੀ ਕਰ ਲੈਣਾ।
ਇਸ ਦੇ ਨਾਲ ਉਹਨਾਂ ਨੇ ਇਹ ਵੀ ਆਰੋਪ ਲਗਾਇਆ ਕਿ ਜਿਹੜਾ ਡਾਟਾ ਹੈ ਇਕੱਠਾ ਹੋਊਗਾ, ਇਹ ਡਾਟਾ ਕੱਲ੍ਹ ਨੂੰ ਦੇਸ਼ ਵਿਰੋਧੀ ਤਾਕਤਾਂ ਇਸਤੇਮਾਲ ਕਰ ਸਕਦੀਆਂ ਜਾਂ ਆਮ ਬੰਦੇ ਦਾ ਡਿਜੀਟਲ ਡਾਟਾ ਜਦੋਂ ਚੋਰੀ ਹੁੰਦਾ ਤੇ ਉਹਦਾ ਨੁਕਸਾਨ ਹੋ ਸਕਦਾ। ਉਹ ਕਿਵੇਂ ਤੁਸੀਂ ਦੇਖਦੇ ਹੋ ਇਸ ਗੱਲ ਨੂੰ?
ਹੁਣ ਸਾਡੇ ਜ਼ਿਲ੍ਹਾ ਪ੍ਰਧਾਨ ਵਿਜੇ ਕੁੱਕਾ ਜੀ ਨੇ ਇਹੀ ਗੱਲ ਕਹੀ ਹੈ ਵੀ ਜਦੋਂ ਇਹਨਾਂ ਨੇ ਜਿਹੜੀ ਮਹਿਲਾਵਾਂ ਨੂੰ ਹਜ਼ਾਰ ਰੁਪਇਆ ਸਕੀਮ ਦੇਣ ਲਈ ਘੋਸ਼ਿਤ ਕੀਤਾ ਸੀ, ਘੋਸ਼ਣਾ ਕੀਤੀ ਸੀ ਉਸ ਚੀਜ਼ ਦੀ, ਉਹਦੇ ਉੱਪਰ ਕੀ ਇਹਨਾਂ ਨੇ ਇਹਨਾਂ ਨੇ ਡਾਟਾ ਇਕੱਠਾ ਨਹੀਂ ਕੀਤਾ? ਅੱਜ ਦੀ ਡੇਟ ਵਿੱਚ ਆਪਾਂ ਬੈਂਕ 'ਚ ਖਾਤਾ ਖੁਲ੍ਹਵਾਉਣਾ ਹੋਵੇ, ਅੱਜ ਦੀ ਡੇਟ ਵਿੱਚ ਕੋਈ ਵੀ ਸਰਕਾਰੀ ਕੰਮ ਕਰਨਾ ਹੋਵੇ, ਉਹਦੇ ਲਈ ਡਾਟੇ ਦੀ ਲੋੜ ਪੈਂਦੀ ਹੀ ਪੈਂਦੀ ਹੈ। ਅੱਜ ਦੀ ਡੇਟ ਵਿੱਚ ਜੇ ਲੋਕੀ ਆ ਕੇ ਸਹੂਲਤਾਂ ਜਿਹੜੇ ਭਗਵੰਤ ਮਾਨ ਸਰਕਾਰ ਤੋਂ ਦੁਖੀ ਨੇ, ਉਹ ਭਾਜਪਾ ਦੀ ਸਕੀਮਾਂ ਦਾ ਡਾਇਰੈਕਟ ਬੈਨੀਫਿਟ ਲੈਣਾ ਚਾਹੁੰਦੇ ਨੇ, ਤਾਂ ਓਬਵੀਅਸ ਆ ਉਸ ਚੀਜ਼ ਦਾ ਡਾਟਾ ਆਪਾਂ ਨੂੰ ਲੈਣਾ ਪਏਗਾ। ਅਤੇ ਸਰਕਾਰ ਦੇ ਵੱਲੋਂ ਜਿੰਨੇ ਵੀ ਨੁਮਾਇੰਦੇ ਆਏ ਹੈ, ਉਹ ਇਹ ਵਾਲਾ ਕੈਂਪ ਲਗਾ ਰਹੇ ਨੇ, ਉਹਨਾਂ ਕੋਲ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੈ, ਤਾਂ ਉਹ ਉਹ ਇਹ ਕੈਂਪ ਲਗਾ ਰਹੇ ਨੇ, ਸਰਕਾਰੀ ਬੰਦੇ ਨੇ, ਸਿੱਧਾ ਉਹਨਾਂ ਨੂੰ ਸਰਕਾਰ ਦਾ ਬੈਨੀਫਿਟ ਮਿਲਣਾ।
ਕੋਈ ਇਸ
ਕਾਂਸਲ ਸਾਹਿਬ, ਇੱਕ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਕਾਂਸਲ ਫਾਊਂਡੇਸ਼ਨ ਹੈ, ਇੱਕ ਸਮਾਜ ਸੇਵੀ ਸੰਸਥਾ ਦਾ ਨਾਮ ਲੈ ਰਹੇ ਹੋ ਤੁਸੀਂ, ਡੈਡੀਕੇਟ ਬ੍ਰਦਰਜ਼ ਦੀ ਗੱਲ ਕਰ ਰਹੇ ਹੋ। ਠੀਕ ਹੈ ਵੀ ਸੈਂਟਰ ਸਰਕਾਰ ਜਿਹੜੀ ਹੈ ਆਪਣੀਆਂ ਜਿਹੜੀਆਂ ਯੋਜਨਾਵਾਂ ਜਾਂ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੀ ਹੈ, ਪਰ ਜਿਹੜੇ ਤੁਹਾਡੇ ਜੋ
ਇਹ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਪੰਜਾਬ ਵਿੱਚ ਲਹਿਰ ਬਣ ਰਹੀ ਹੈ, ਉਹਦੇ ਤੋਂ ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਪੂਰੀ ਤਰ੍ਹਾਂ ਘਬਰਾਈ ਤਾਂ ਹੋਈ ਹੋਈ ਹੈ ਵੀ ਅਸੀਂ ਕੋਈ ਵੀ ਲੋਕ ਭਲਾਈ ਦੇ ਕੰਮ ਨਹੀਂ ਕਰ ਸਕੇ ਹੈਗੇ। ਜੇ ਆਪਾਂ ਗੱਲ ਕਰੀਏ, ਚਾਹੇ ਕੈਂਪ ਤੋਂ ਹਟ ਕੇ ਵੀ ਆਪਾਂ ਗੱਲ ਕਰੀਏ, ਆਪਾਂ ਹੁਣ ਸੜਕਾਂ ਜਾਂਦੇ ਹਾਂ, ਪਟਿਆਲੇ ਦੀ ਆਨ ਮਾਨ ਸ਼ਾਨ ਆਪਣਾ ਦੁੱਖ ਨਿਵਾਰਨ ਸਾਹਿਬ ਹੈ, ਉਹਦੇ ਸਾਹਮਣੇ ਇੱਕ ਮਹੀਨੇ ਤੋਂ ਸੜਕ ਪੱਟੀ ਹੋਈ ਹੈ, ਉਹਦੇ ਉੱਪਰ ਕੋਈ ਵੀ ਡਿਵੈਲਪਮੈਂਟ ਨਹੀਂ ਕੀਤੀ ਜਾ ਰਹੀ। ਪਟਿਆਲੇ ਦੇ ਲੋਕ ਡੇਲੀ ਖੱਜਲ ਖੁਆਰ ਹੁੰਦੇ ਨੇ, ਤਾਂ ਕਰਕੇ ਇਹਨਾਂ ਤੋਂ ਪਟਿਆਲੇ ਦੀ ਡਿਵੈਲਪਮੈਂਟ ਤਾਂ ਹੁੰਦੀ ਨਹੀਂ ਹੈਗੀ। ਤਾਂ ਉਹਦੇ ਉੱਪਰ ਜੇ ਕੋਈ ਧਾਰਮਿਕ ਸੰਸਥਾ ਜਾਂ ਸਮਾਜ ਸੇਵੀ ਸੰਸਥਾ ਕੋਈ ਵੀ ਕੈਂਪ ਲਗਾ ਰਹੀ ਹੈ, ਇਹਨਾਂ ਨੂੰ ਉਸ ਚੀਜ਼ ਤੋਂ ਵੀ ਬੁਖਲਾਹਟ ਹੋ ਰਹੀ ਹੈ। ਜੇ ਬੀਜੇਪੀ ਦਾ ਕੋਈ ਬੰਦਾ ਆਉਂਦਾ, ਬੀਜੇਪੀ ਦਾ ਕੋਈ ਲੀਡਰ ਕੈਂਪ ਵਿੱਚ ਇੱਕ ਮੁੱਖ ਮਹਿਮਾਨ ਦੇ ਤੌਰ 'ਤੇ ਸ਼ਮੂਲੀਅਤ ਕਰਦਾ, ਇਹਨਾਂ ਨੂੰ ਉਸ ਚੀਜ਼ ਤੋਂ ਵੀ ਦਿੱਕਤ ਹੈ। ਇਹ ਉਸ ਕੈਂਪ ਨੂੰ ਵੀ ਬੀਜੇਪੀ ਦੇ ਕੈਂਪ ਦਾ ਨਾਮ ਦੇ ਕੇ ਬਦਨਾਮ ਕਰਨ ਦੀ ਕੋਸ਼ਿਸ਼
ਖਾਲਸਾ,
ਔਰ ਆਮ ਆਦਮੀ ਪਾਰਟੀ
ਕਰਦੇ ਨੇ।
ਆਖਰੀ ਆਖਰੀ ਸਵਾਲ ਹੈ ਕਿ ਹਾਈ ਕਮਾਂਡ ਦੇ ਨਾਲ ਕੋਈ ਗੱਲਬਾਤ ਕਰੋਗੇ ਇਸ ਪੂਰੇ ਮਾਮਲੇ ਜੋ ਦੁਰਵਿਵਹਾਰ ਤੁਹਾਡੇ ਨਾਲ ਜਾਂ ਬੀਜੇਪੀ ਦੇ ਵਰਕਰਾਂ ਨਾਲ ਹੋ ਰਿਹਾ?
ਕਹਿੰਦੀ ਹੈ ਵੀ
ਦੇਖੋ, ਤੁਹਾਡੇ ਮਾਧਿਅਮ ਰਾਹੀਂ ਅਸੀਂ ਪੰਜਾਬ ਦੇ ਲੋਕਾਂ ਨੂੰ ਤਾਂ ਇਸ ਚੀਜ਼ ਨਾਲ ਅਵੇਅਰ ਕਰ ਹੀ ਰਹੇ ਹਾਂ ਵੀ ਪੰਜਾਬ ਸਰਕਾਰ ਦਾ ਪੰਜਾਬ ਦੇ ਲੋਕਾਂ ਲਈ ਕੀ ਰਵੱਈਆ ਏ।
ਹਾਂ
ਉਹ ਕਿਸਾਨ ਵਿਰੋਧੀ ਤਾਂ ਹੈਗੀ ਸੀਗੀ ਪੰਜਾਬ ਸਰਕਾਰ, ਹੁਣ ਆਪਾਂ ਨੂੰ ਪਤਾ ਲੱਗਦਾ ਉਹ ਗਰੀਬ
ਹੂੰ
ਮੈਂ ਪੰਜ ਮਿੰਟ।
ਲੋਕਾਂ ਦੇ ਵਿਰੋਧੀ ਵੀ ਬਣ ਗਈ, ਪੰਜਾਬ ਦੇ ਲੋਕਾਂ ਦੇ ਵਿਰੋਧੀ ਵੀ ਇਹ ਸਰਕਾਰ ਬਣ ਗਈ।
ਹੂੰ
ਇਸ ਮੁੱਦੇ ਨੂੰ ਲੈ ਕੇ ਅਸੀਂ ਡੀਸੀ ਨੂੰ ਵੀ ਮਿਲਾਂਗੇ, ਲੋੜ ਪਈ ਅਸੀਂ ਚੀਫ ਸੈਕਟਰੀ ਨੂੰ ਵੀ ਮਿਲਾਂਗੇ ਅਤੇ ਉੱਪਰ ਜਾ ਕੇ ਅਸੀਂ ਭਾਰਤੀ ਜਨਤਾ ਪਾਰਟੀ ਭਾਰਤ ਸਰਕਾਰ ਦੀ ਹਾਇਰ ਕਮਾਂਡ ਨੂੰ ਵੀ ਮਿਲਾਂਗੇ।
ਹੂੰ
ਕੀ ਕੋਈ ਪ੍ਰਦਰਸ਼ਨ ਧਰਨਾ ਵੀ ਕੀਤਾ ਜਾਊਗਾ?
ਬਸ ਠੀਕ ਹੈ।
ਕਿਉਂਕਿ ਅੱਜ ਜ਼ਿਲ੍ਹਾ ਪ੍ਰਧਾਨ ਵੀ ਤੁਹਾਡੇ ਨਾਲ ਬੈਠੇ ਆ, ਜੇਕਰ ਵਰਕਰ ਨਾਲ ਧੱਕਾ ਹੁੰਦਾ।
ਦੇਖੋ, ਜ਼ਿਲ੍ਹਾ ਪ੍ਰਧਾਨ ਜੀ ਦੀ ਰਹਿਨੁਮਾਈ ਹੇਠ ਜੇ ਅੱਗੇ ਤੋਂ ਇਹਨਾਂ ਨੇ ਲੋਕ ਭਲਾਈ ਦੇ ਕੋਈ ਵੀ ਕੈਂਪ ਲਗਾਉਣ ਲਈ ਰੁਕਾਵਟ ਪਾਈ, ਚਾਹੇ ਉਹ ਸਮਾਜਿਕ ਕੈਂਪ ਹੋਵੇ, ਚਾਹੇ ਉਹ ਉਹ ਧਾਰਮਿਕ ਕੈਂਪ ਹੋਵੇ, ਚਾਹੇ ਉਹ ਭਾਰਤੀ ਜਨਤਾ ਪਾਰਟੀ ਦਾ ਜਨ ਕਲਿਆਣ ਤਹਿਤ ਕੈਂਪ ਹੋਵੇ, ਤਾਂ ਅਸੀਂ ਸਾਰੇ ਰੋਸ ਪ੍ਰਦਰਸ਼ਨ ਕਰਾਂਗੇ, ਇਹਦੇ ਉੱਪਰ ਪੂਰੀ ਤਰ੍ਹਾਂ ਧਰਨਾ ਲਾਵਾਂਗੇ ਅਤੇ ਇਹ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਕਾਰਜਕਰਤਾ ਨੇ ਇਹ ਕੈਂਪ ਲਗਾ ਕੇ ਹਟਣਗੇ, ਲੋਕਾਂ ਨੂੰ ਉਹਨਾਂ ਦੇ ਹੱਕ ਦੇ ਕੇ ਹਟਣਗੇ।
ਇੱਕ ਸਵਾਲ ਪ੍ਰਧਾਨ ਜੀ ਤੋਂ ਆ।
ਕਰੀ ਇੱਧਰ। ਪਾਰਟੀ ਦੀ ਸਰਕਾਰ ਵੇਲੇ ਨਗਰ ਨਿਗਮ ਨੇ ਧਾਰਮਿਕ ਸਥਾਨ ਤੋੜਨ ਦੀ ਇੱਕ ਮੁਹਿੰਮ ਚਲਾਈ ਹੈ। ਤੁਸੀਂ ਦੇਖਿਆ ਹੋਣਾ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਟੁੱਟ ਰਹੇ ਆ। ਅਕਾਲੀ ਦਲ ਨੇ ਪਹਿਲਾਂ ਹੀ ਕਾਨਫਰੰਸ ਕਰਤੀ, ਅੱਜ ਉਹ ਧਰਨਾ ਲਾ ਕੇ ਬੈਠੇ ਆ। ਭਾਜਪਾ ਕੀ ਕਰ ਰਹੀ ਹੈ?
ਇਹ ਇੱਕ ਐਸਾ ਮੁੱਦਾ ਸੀ ਜਿਹੜਾ ਗੁਰਦੁਆਰਾ ਸਾਹਿਬ ਦਾ, ਤੁਸੀਂ ਐਨ I S ਚੌਂਕ ਦੀ ਸ਼ਾਇਦ ਗੱਲ ਕਰ ਰਹੇ ਹੋ,
ਨਹੀਂ, ਮੈਂ ਹੋਰ ਦੀ ਵੀ ਗੱਲ ਕਰ ਰਿਹਾ, ਜਿਵੇਂ ਡੇਰਾ ਵੀ ਟੁੱਟਿਆ ਇੱਕ।
ਆਪ ਹੀ ਤੋੜ ਰਹੇ ਨੇ, ਆਪ ਹੀ ਲੋਕਾਂ ਦੇ ਲੈ ਕੇ ਵਾਹਵਾ ਖੱਟ ਰਹੇ ਨੇ। ਅਸੀਂ ਕਹੇ ਜੇ ਸ਼ਹਿਰਦਾਰੀ ਹੋਣ ਦੇ ਨਾਤੇ ਅਸੀਂ ਐਨ I S ਚੌਂਕ ਗਏ ਸੀ, ਮੌਕਾ ਦੇਖਿਆ ਸੀ।
ਜੀ,
ਪਹਿਲਾਂ ਤਾਂ ਇਹ ਕਹਿੰਦੇ ਸਾਡੇ ਕੋਲ ਸੁਪਰੀਮ ਕੋਰਟ ਦਾ ਆਰਡਰ ਹੈ, ਢਾਤਾ। ਐਮ ਐਲ ਏ ਸਾਹਿਬ ਵਿੱਚ ਮੈਂਬਰ ਨੇ ਨਗਰ ਨਿਗਮ ਦੇ,
ਬਿਲਕੁਲ।
ਕੀ ਐਮ ਐਲ ਏ ਸਾਹਿਬ ਨੂੰ ਇਹ ਗੱਲ ਪਤਾ ਨਹੀਂ ਸੀ ਢਾਣ ਚੱਲੇ ਅਸੀਂ? ਫਿਰ ਐਮ ਐਲ ਏ ਸਾਹਿਬ ਜਾ ਕੇ ਬੈਠ ਗਏ ਵੀ ਮੈਂ ਬਣਾਤਾ। ਇਹ ਤਾਂ ਸਿਆਸਤ ਹੈ ਨਾ, ਬੀਜੇਪੀ ਐਸੀ ਸਿਆਸਤ ਨਹੀਂ ਕਰਦੀ।
ਅੱਜ ਥਾਪਰ ਯੂਨੀਵਰਸਿਟੀ ਦੇ ਬਾਹਰ ਧਰਨਾ ਦਿੱਤਾ ਹੋਇਆ ਅਕਾਲੀ ਦਲ ਨੇ ਕਿ ਜਿਹੜੇ ਇਹ ਧਾਰਮਿਕ ਸਥਾਨ ਤੋੜੇ ਜਾ ਰਹੇ, ਨਹੀਂ ਤੋੜੇ ਜਾਣੇ ਚਾਹੀਦੇ। ਤੁਸੀਂ ਕੀ ਕਹੋਗੇ?
ਬੇਸਿਕਲੀ ਤਾਂ ਜਿਹੜੀ ਜਾਇਜ਼ ਚੀਜ਼ ਹੈ ਉਹਨੂੰ ਤਾਂ ਨਹੀਂ ਤੋੜਨਾ ਚਾਹੀਦਾ, ਬਟ ਜਦੋਂ ਤੋੜ ਰਹੇ ਹੋ ਤੁਹਾਨੂੰ ਕੋਈ ਸੁਪਰੀਮ ਕੋਰਟ ਦੇ ਆਰਡਰ ਹੈ ਤਾਂ ਤੁਸੀਂ ਪਹਿਲਾਂ ਨੋਟਿਸ ਕੱਢੋਗੇ, ਕੁਛ ਉਹਨਾਂ ਨੂੰ ਦੱਸੋਗੇ, ਸਿੱਧਾ ਹੀ ਜੇਸੀਬੀ ਲੈ ਕੇ ਥੋੜ੍ਹੀ ਚਲੇ ਜਾਓਗੇ ਵੀ ਰਾਤੋਂ ਰਾਤ ਸਵੇਰੇ ਪੰਜ ਵਜੇ ਤੋੜ ਕੇ ਆ ਗਏ। ਕੋਈ ਤਰੀਕਾ ਹੁੰਦਾ ਹੈ ਹਰ ਚੀਜ਼ ਕਰਨ ਦਾ। ਕੋਈ ਨਗਰ ਨਿਗਮ ਦੀ ਜਗ੍ਹਾ ਹੈ, ਧਾਰਮਿਕ ਸੰਸਥਾ ਕਹੋ ਵੀ ਤੁਸੀਂ ਇਹਦੇ ਪੈਸੇ ਭਰ ਦਿਓ। ਕੀ ਨਗਰ ਨਿਗਮ ਪਹਿਲਾਂ ਰਜਿਸਟ੍ਰੇਸ਼ਨ ਨਹੀਂ ਕਰਾ ਰਹੀ ਆਪਣੇ ਕਿਰਾਏਦਾਰਾਂ ਨੂੰ?
ਬਿਲਕੁਲ ਜੀ।
ਅਸੀਂ ਕਰਾਈਆਂ ਨਹੀਂ, ਇਹ ਉਹਨਾਂ ਤੋਂ ਰਜਿਸਟ੍ਰੇਸ਼ਨ ਕਰਾ ਲੈਣ ਡੀ ਸੀ ਰੇਟ 'ਤੇ।
ਹੂੰ। ਜੇ ਤੁਹਾਡੇ ਕੋਲ ਕੋਈ ਅਪਰੋਚ ਕਰਦਾ ਧਾਰਮਿਕ ਸੰਸਥਾਨ ਵਾਲਾ, ਤੁਸੀਂ ਉਹਦੇ ਨਾਲ ਖੜੋਗੇ ਜੀ?
ਹਾਂ, ਅਸੀਂ ਉਹਦੇ ਨਾਲ ਖੜਾਂਗੇ। ਅਸੀਂ ਉਹਨੂੰ ਜੋ ਜੈਨੂਅਨ ਗਾਈਡੈਂਸ ਹੈ ਉਹ ਦੇਵਾਂਗੇ ਵੀ ਜੇ ਭਾਈ ਤੁਸੀਂ ਅਫੋਰਡ ਕਰ ਸਕਦੇ ਹੋ, ਨਗਰ ਨਿਗਮ ਦੀ ਜਗ੍ਹਾ ਤੁਸੀਂ ਮੰਨਦੇ ਹੋ ਨਗਰ ਨਿਗਮ ਦੀ ਜਗ੍ਹਾ ਹੈ, ਤਾਂ ਨਗਰ ਨਿਗਮ ਨੂੰ ਜੋ ਡੀ ਸੀ ਰੇਟ 'ਤੇ ਲੋਕਾਂ ਤੋਂ ਪੈਸੇ ਭਰਾ, ਤੁਸੀਂ ਪੈਸੇ ਭਰ ਕੇ ਆਪਣੀ ਰਜਿਸਟਰੀਆਂ ਕਰਾ ਲਓ, ਬਟ ਨਗਰ ਨਿਗਮ ਨੂੰ ਧੱਕੇ ਨਾਲ ਅਜਿਹੀਆਂ ਕਾਰਵਾਈ ਨਹੀਂ ਕਰਨੀ ਚਾਹੀਦੀਆਂ। ਐਮ ਐਲ ਏ ਸਾਹਿਬ ਦੋਨੇ, ਤਿੰਨੋਂ ਹੀ ਐਮ ਐਲ ਏ ਸਾਹਿਬ ਪਟਿਆਲਾ ਦੇ ਉਹ 'ਚ ਮੈਂਬਰ ਨੇ। ਬੜਾ ਸੈਂਸਟਿਵ ਮੁੱਦਾ ਹੁੰਦਾ ਤਾਂ ਇਹ ਮੀਟਿੰਗਾਂ ਹੋ ਕੇ ਹੀ ਹੁੰਦਾ, ਇਹਨਾਂ ਨੂੰ ਸਭ ਕੁ ਆਲਰੇਡੀ ਪਤਾ ਹੁੰਦਾ।
ਠੀਕ ਹੈ, ਠੀਕ ਹੈ।